ਬੀਤੇ ਕੱਲ੍ਹ ਵਿਧਾਨ ਸਭਾ ਸੈਸ਼ਨ ਚੱਲਿਆ। ਕਾਫੀ ਲੰਮੇ ਸਮੇਂ ਤੱਕ ਵਿਰੋਧੀ ਧਿਰ ਤੇ ਸਰਕਾਰ ਆਹਮੋ ਸਾਹਮਣੇ ਹੁੰਦੀਆਂ ਦਿਖਾਈ ਦਿੱਤੀਆਂ, ਪਰ ਉਸ ਦੇ ਵਿਚਕਾਰ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਬੇਅਦਬੀ ਤੇ ਕਾਨੂੰਨ ਲਿਆਉਣ ਦੀ ਸਰਕਾਰ ਤਿਆਰੀ ਕਰ ਰਹੀ ਹੈ, ਤਾਂ ਜਲਦ ਹੀ ਇਹ ਕਾਨੂੰਨ ਲਿਆਂਦਾ ਜਾਵੇਗਾ ਤੇ ਸਿੱਖਾਂ ਨੂੰ, ਜੋ ਸਿੱਖ ਲੰਮੇ ਸਮੇਂ ਦੀ ਉਡੀਕ ਕਰ ਰਹੇ ਸੀ, ਉਹਨਾਂ ਦੀ ਉਡੀਕ ਨੂੰ ਖਤਮ ਕੀਤਾ ਜਾਵੇਗਾ। ਪਰ ਉਸ ਦੇ ਵਿਚਕਾਰ ਦੱਸੀਏ ਕਿ ਬਹਿਬਲ ਕਲਾਂ ਗੋਲੀकांड ਦਾ ਮਾਮਲਾ ਵੀ ਕਾਫੀ ਭਖਦਾ ਨਜ਼ਰ ਆਇਆ। ਵਿਧਾਨ ਸਭਾ ਦੇ ਬਾਹਰ ਪ੍ਰਤਾਪ ਸਿੰਘ ਬਾਜਵਾ ਨੇ ਬਹਿਬਲ ਕਲਾਂ ਗੋਲੀकांਡ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤਿੱਖਾ ਹਮਲਾ ਬੋਲਦਿਆਂ ਕਿਹਾ, ਇਨਸਾਫ ਪ੍ਰਤੀ ਉਹਨਾਂ ਦੀ ਵਚਨਬੱਧਤਾ ਤੇ ਸਵਾਲ ਚੁੱਕੇ ਨੇ। ਬਾਜਵਾ ਨੇ ਵੱਡੀ ਸੱਚਾਈ ਦਾ ਪਰਦਾਫਾਸ਼ ਕਰਦਿਆਂ ਕਿਹਾ ਕਿ ਵੱਡੇ ਵੱਡੇ ਵਾਅਦਿਆਂ ਤੇ ਸਾਲਾਂ ਦੀ ਬਿਆਨਬਾਜ਼ੀ ਦੇ ਬਾਵਜੂਦ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਦੋ ਸਿੱਖ ਵਿਅਕਤੀਆਂ ਦੀ ਮੌਤ ਦੇ ਮਾਮਲੇ ਦੇ ਵਿੱਚ ਪੁਲਿਸ ਗੋਲੀਬਾਰੀ ਨਾਲ ਸੰਬੰਧਿਤ ਐਫ ਆਈ ਆਰ ਦੇ ਵਿੱਚ ਨਾ ਤਾਂ ਪ੍ਰਕਾਸ਼ ਸਿੰਘ ਬਾਦਲ ਤੇ ਨਾ ਹੀ ਸੁਖਬੀਰ ਸਿੰਘ ਬਾਦਲ ਦਾ ਨਾਮ ਹੈ। ਬਾਜਵਾ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੁਲਿਸ ਗੋਲੀਬਾਰੀ ਦੇ ਅਸਲ ਦੋਸ਼ੀਆਂ ਨੂੰ ਬਚਾਇਆ ਹੈ। ਮੌਜੂਦਾ ਇਜਲਾਸ ਦੇ ਵਿੱਚ ਲਿਆਂਦੇ ਜਾ ਰਹੇ ਪ੍ਰਸਤਾਵ ਬੇਅਦਬੀ ਵਿਰੋਧੀ ਬਿੱਲ ਦੀ ਆਲੋਚਨਾ ਕਰਦੇ ਬਾਜਵਾ ਨੇ ਇਸ ਨੂੰ ਸਿਆਸੀ ਚਾਲ ਤੇ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕਰਾਰ ਦਿੱਤਾ। ਉਹਨਾਂ ਨੇ ਯਾਦ ਦਿਵਾਇਆ ਕਿ ਸਦਨ ਦੇ ਵਿੱਚ ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਸਰਕਾਰ ਦੁਆਰਾ ਪਾਸ ਕੀਤਾ ਇੱਕ ਬਿੱਲ ਪਾਸ ਕੀਤਾ ਸੀ, ਜੋ ਸੱਤ ਸਾਲਾਂ ਤੋਂ ਵੱਧ ਸਮੇਂ ਤੋਂ ਰਾਸ਼ਟਰਪਤੀ ਦੀ ਸਹਿਮਤੀ ਦੇ ਲਈ ਕੇਂਦਰ ਦੇ ਕੋਲ ਪਿਆ ਹੈ। ਉਹਨਾਂ ਨੇ ਕਿਹਾ ਕਿ ਇਹ ਬਿੱਲ, ਨਵਾਂ ਬਿੱਲ ਜਿਹੜਾ ਹੈ, ਇਨਸਾਫ ਦੇਣ ਦੇ ਵਿੱਚ ਆਪ ਦੀ ਅਸਫਲਤਾ ਨੂੰ ਲੁਕਾਉਣ ਦੀ ਚਾਲ ਤੋਂ ਇਲਾਵਾ ਕੁਝ ਨਹੀਂ ਹੈ। ਬਾਜਵਾ ਨੇ ਕਿਹਾ ਕਿ ਜੇਕਰ ਭਗਵੰਤ ਮਾਨ ਗੰਭੀਰ ਹੁੰਦਾ ਤਾਂ ਉਹ ਮੌਜੂਦਾ ਬਿੱਲਾਂ ਦੀ ਪੈਰਵੀ ਕਰਦੇ ਅਤੇ ਬਹਿਬਲ ਕਲਾਂ ਗੋਲੀकांਡ ਦੇ ਦੋਸ਼ੀਆਂ ਖਿਲਾਫ ਜਾਂਚ ਰਿਪੋਰਟ ਦਾਇਰ ਕਰਦੇ। ਮੌਜੂਦਾ ਵਿਸ਼ੇਸ਼ ਇਜਲਾਸ ਦੇ ਸੰਚਾਲਨ ਬਾਰੇ ਪ੍ਰਤਾਪ ਸਿੰਘ ਬਾਜਵਾ ਨੇ ਇਤਰਾਜ਼ ਪ੍ਰਗਟ ਕਰਦੇ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਦੋਸ਼ ਲਾਇਆ ਕਿ ਉਹ ਵਿਧਾਨ ਸਭਾ ਨੂੰ ਆਪ ਦੀ ਰੈਲੀ ਵਾਂਗ ਚਲਾ ਰਹੇ ਨੇ, ਵਿਰੋਧੀ ਧਿਰਾਂ ਦੀਆਂ ਆਵਾਜ਼ਾਂ ਨੂੰ ਜਨਤਕ ਤੌਰ ਤੇ ਮੁੱਦੇ ਉਠਾਉਣ ਦਾ ਮੌਕਾ ਨਹੀਂ ਦੇ ਰਹੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਮੌਕੇ ਤੇ ਸੁਖਰਾਜ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਨਜ਼ਰ ਆਏ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬੈਠੇ ਆ ਕਿ ਜਿਹੜਾ ਫਰਜ਼ੀ ਸੈਸ਼ਨ ਇਹ ਚਲਾ ਰਹੇ ਨੇ, ਦੂਜਾ ਦਿਨ ਇਹ ਕੱਲ ਚੱਲਿਆ ਗਿਆਰਾਂ ਮਿੰਟ, ਇੱਕ ਕਰੋੜ ਰੁਪਈਆ ਲੱਗਾ ਸੂਬੇ ਦਾ, ਦਸ ਲੱਖ ਰੁਪਇਆ ਮਿੰਟ ਦਾ। ਮੇਰਾ ਖਿਆਲ ਸ਼ਾਰਟੈਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ 'ਚ ਹੋਣਾ, ਕਿਸੇ ਸਟੇਟ ਨੇ ਇੱਕ ਘੰਟੇ ਵਿੱਚ, ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ ਗਿਆਰਾਂ ਮਿੰਟਾਂ 'ਚ ਨੋਟ ਇੱਕ ਕਰੋੜ ਰੁਪਇਆ ਨਹੀਂ ਫੂਕਿਆ ਜਾ ਸਕਦਾ ਜਿਸ ਤਰ੍ਹਾਂ ਭਗਵੰਤ ਮਾਨ ਨੇ ਫੂਕਿਆ। ਅਸੀਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਅਬੋਹਰ ਦੇ ਵਿੱਚ, ਉਹਦੀ ਅਸਲੀਅਤ ਲੋਕ ਜਾਣਨਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਉਣ ਵਾਲਾ ਅਸੈਂਬਲੀ ਦਾ। ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਦੇ ਹਾਂ ਪੰਜਾਬ ਪੁਲਿਸ ਨੂੰ, ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜਿਆ ਤੁਹਾਡੇ ਸਾਹਮਣੇ।
ਪਹਿਲੇ ਐਨਕਾਊਂਟਰ ਵਿਖਾ ਦਿੱਤਾ, ਫਿਰ ਅੱਧੇ ਘੰਟੇ ਬਾਅਦ ਐਨਕਾਊਂਟਰ ਤੋਂ ਭੱਜ ਕੇ ਫਿਰ ਕਹਿਣ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ਡ ਫੜੇ ਸੀ ਕਤਲ ਦੇ, ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਰਿਕਵਰ ਕਰਨੇ ਸੀ। ਉਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ, ਗੋਲੀਆਂ ਚਲਾ ਕੇ ਉਹ ਬੰਦੇ ਮਾਰ ਤੇ ਪੁਲਿਸ ਕਸਟਡੀ ਚ ਮਾਰ, ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਇਡੈਂਟੀਟੀ ਕੀ ਸੀ, ਗਏ ਕਿੱਥੇ ਨੇ, ਕਿੱਧਰ ਨੂੰ ਗਏ। ਤੁਸੀਂ ਵੇਖੋ, ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋ ਸਕਦੀ? Number two, land pooling policy. Land pooling ਨਹੀਂ, ਲੈਂਡ ਫੂਲਿੰਗ। ਲੋਕਾਂ ਦਾ ਬੇਵਕੂਫ ਕਿਸ ਤਰ੍ਹਾਂ ਬਣਾਉਣਾ, ਉਹਦੇ ਤੇ ਚਰਚਾ ਕਰਕੇ ਰਾਜੀ ਨਹੀਂ। ਅੱਜ ਮਾਨ ਸਾਹਿਬ, ਤੁਸੀਂ ਕਰੂਅਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ, ਬਿੱਲ ਲੈ ਕੇ ਆਂਦਾ ਸੀ, ਉਹਨੂੰ welcome ਕਰਦੇ, but cruelty against Punjabis, cruelty against your political opponents ਜਿਹੜੀ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ, ਬਰਗਾੜੀ, ਬਹਿਬਲ ਕਲਾਂ, ਕੋਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ, ਉਹਦਾ ਜ਼ਿੰਮੇਵਾਰ ਕੌਣ ਹੋਏ? ਹੁਣ ਮੇਰੇ ਨਾਲ ਇੱਥੇ ਆ ਸਾਰੀ ਪ੍ਰੈਸ ਨੂੰ ਮੈਂ ਦੱਸਣਾ ਚਾਹੁੰਦਾ, ਸਰ ਸੁਖਰਾਜ ਸਿੰਘ ਨੇ, ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ, ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਂ ਸੀ, ਬਰਗਾੜੀ ਬਹਿਬਲ ਕਲਾਂ ਦੀ ਫਾਇਰਿੰਗ ਵਿੱਚ ਹੋਈ। ਦੋ ਸਾਡੇ ਸਿੰਘ ਉੱਥੇ ਸ਼ਹੀਦ ਹੋਏ। ਮੈਂ ਤੁਹਾਨੂੰ ਦਾ ਬਰੀਫ ਦੱਸਣਾ ਚਾਹੁੰਦਾ, ਕੇਜਰੀਵਾਲ ਦਾ ਇਹ ਕਹਿਣਾ ਸੀ, ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜੀ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ, ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ, ਚੌਵੀਆਂ ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ, ਜਿਹਦਾ ਉਹ ਮੈਂਬਰ ਹੈ, ਅਸੀਂ ਉਹਨੂੰ ਲਾਗੂ ਕਰਾਂਗੇ। ਚੌਵੀ ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਅਦਬੀ ਕੀਤੀ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਬੋਏ ਸੀ ਤੋਂ ਛੇ ਸਾਲ ਵਾਸਤੇ ਬਾਹਰ। ਆ ਸਾਡੇ ਇਸ ਦੋ ਐਫ ਆਈ ਆਰਜ਼ ਹੋਈਆਂ ਸੀ, ਇੱਕ ਕੋਟ ਕਪੂਰੇ ਫਾਇਰਿੰਗ ਹੋਈ ਸੀ, ਉੱਥੇ ਜ਼ਖਮੀ ਹੋਏ ਸੀ ਲੋਕ, ਇੱਕ ਬਰਗਾੜੀ ਬਹਿਬਲ ਜਿੱਥੇ ਦੋ ਸ਼ਹਾਦਤਾਂ ਹੋਈਆਂ ਸੀ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ। ਇਹਨਾਂ ਤੋਂ ਇਨਸਾਫ ਇਨਸਾਫ ਦੀ ਕੀ ਤਵੱਕੋ ਰੱਖ ਸਕਦੇ ਆ ਇਹਦੇ ਕੋਲ, ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ? ਇਹ ਇੱਕ ਕੇਸ ਚੱਲਦਾ, ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ। ਪਿਛਲੇ ਦਿਨੀ ਆ ਬਹਿਬਲ ਕਲਾਂ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ, ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰ ਉੱਥੇ ਜਾਣਾ ਪੈਂਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ, ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ, ਜੇ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ। ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ। ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ, ਦੋਨੋਂ ਕੇਸਿਸ ਹੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ। ਹੁਣ ਤੁਸੀਂ ਵੇਖੋ, ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ, ਦੂਜਾ ਚੰਡੀਗੜ੍ਹ ਚੱਲ ਰਿਹਾ, ਤਕਰੀਬਨ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਦਾ। ਇੱਕ ਸਾਲ ਦੇ ਕੋਈ ਅੱਠ ਦਸ ਤਰੀਕਾਂ ਪੈ ਗਈਆਂ। ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹੁੰਦਾ, ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ, ਕੁੰਵਰ ਵਿਜੇ ਪ੍ਰਤਾਪ ਤੇ ਉਹ ਸਿੱਟ ਤੇ, ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ, ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਸਾਹਿਬ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦੇ। ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ ਹੈ। ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ, ਪਰਮਰਾਜ ਸਿੰਘ ਉਮਰਾ ਨੰਗਲ, ਵਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ। ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ, ਚੀਫ ਮਿਨਿਸਟਰ ਦੇ ਨਹੀਂ ਸਕਦਾ, ਆਰਡਰ ਤਾਂ ਇੱਕੋ ਹੀ ਸੀ, ਹੋਮ ਮਿਨਿਸਟਰ ਵੀ ਇੱਕੋ ਸੀ ਸੁਖਬੀਰ, ਆਰਡਰ ਉਹ ਦਿੰਦੇ ਸੁਮੇਧ ਸਿੰਘ ਸੈਣੀ ਨੂੰ। ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ। ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ, ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ। ਇੱਕ ਐਫ ਆਈ ਆਰ ਤੋਂ ਦੋ ਜਿਹੜੇ ਮੇਨ ਬੰਦੇ ਹੀ ਕੱਢਤੇ। ਤੁਸੀਂ ਮੈਨੂੰ ਦੱਸੋ, ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ? ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ? ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤ ਮਾਨ, ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾਂ ਜੀ ਦੇਣ। ਸੰਧਵਾਂ ਸਾਹਿਬ, ਤੁਹਾਡਾ ਤੇ ਹਲਕਾ ਵੀ ਇਹ ਸੀ, ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ, ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉੱਥੋਂ ਇੱਕ ਉੱਥੇ ਬੰਦ ਹੋਏ, ਉੱਥੇ ਗੋਲੀਆਂ ਚੱਲੀਆਂ, ਉੱਥੇ ਹਰ ਕਿਸਮ ਦਾ ਕੰਮ ਹੋਇਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ। ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇਲਿਆ, ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ। ਹੁਣ ਤੁਸੀਂ ਬੇਅਦਬੀ ਲੈ ਕੇ ਆਉਣ ਲੱਗੇ। ਬੇਅਦਬੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਨਹੀਂ, ਤੇ ਬੇਅਦਬੀ ਦਾ ਜਿਹੜਾ ਬਿੱਲ ਹੈ ਕਿਹਦੇ ਵਾਸਤੇ ਲੈ ਕੇ ਆਉਣ ਲੱਗੇ? ਇਹਦਾ ਜਵਾਬ ਦੇ, ਇਹਦਾ ਜਵਾਬ as a leader of the opposition ਤੇ ਕਾਂਗਰਸ ਪਾਰਟੀ ਭਗਵੰਤ ਕੋਲ ਲੈ ਗਈ, ਕਿਉਂਕਿ ਹੋਮ ਮਿਨਿਸਟਰ। ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ। ਤੁਹਾਨੂੰ ਪਹਿਲਾਂ ਹੀ ਪਤਾ ਹੋਣਾ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਅਵਾ ਕੀਤਾ ਸੀ। ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਹੈ, ਹੱਥ ਜੋੜ ਕੇ ਲਿਖਤੀ ਮਾਫੀ। ਇਹੋ ਜਿਹੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਹਾਂ? ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ, ਇਹਨੇ ਦੱਸਿਆ ਅੱਜ ਵੀ ਕਚਹਿਰੀ 'ਚ ਗਏ ਨੇ, ਅੱਜ ਵੀ ਕਚਹਿਰੀ 'ਚ ਗਏ ਨੇ, ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ, ਫੇਰ ਗਾਂਹ ਦੀ ਤਰੀਕ ਪੈ ਗਈ। ਤਰੀਕ ਕਿਹੜੀ ਦਿੱਤੀ? ਹੁਣ ਅੱਠ ਅਗਸਤ ਪੈ ਗਈ, ਅਜੇ ਤੱਕ ਚਲਾਨ ਨਹੀਂ ਪੁੱਟ ਅਪ ਹੋਇਆ। ਚਲਾਨ ਨੌ ਨਿਹਾਲ ਸਿੰਘ ਜੀ, ਇੱਕ ਸਾਲ ਤੋਂ ਵੱਧ ਹੋ ਗਿਆ, ਅਜੇ ਤੱਕ ਚਲਾਨ ਪੁੱਟ ਅਪ ਨਹੀਂ ਹੋਇਆ। ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ? ਕੀ ਅਸੀਂ ਉਮੀਦ ਕਰੀਏ ਇਹਦੇ ਤੋਂ? ਇਹ ਫਰਜ਼ੀਆਂ ਦੀ, ਫਰਜ਼ੀ ਇਨਕਲਾਬੀਆਂ ਦੀ, ਝੂਠੀਆਂ ਦੀ, ਅਸੈਂਬਲੀ ਨੂੰ ਵੀ ਐਜ਼ ਅ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ, ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤਰੋੜ ਮਰੋੜ ਕੀਤੀ ਤੇ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਏ ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋ ਗਏ।
ਬਾਜਵਾ ਸਾਹਿਬ, ਅਹ ਹੁਣੇ ਅਮਨ amanarora ਨਾਲ ਗੱਲ ਹੋਈ ਹੈ। ਉਹਨਾਂ ਨੇ ਆਰੋਪ ਲਾਇਆ ਕਿ ਤੁਹਾਡਾ ਭਾਜਪਾ ਨਾਲ ਕੋਈ ਸਮਝੌਤਾ ਹੋਇਆ, ਤੁਸੀਂ ਸਦਨ ਮੇ क्या कहते हैं, ਬਿੱਲ ਦਾ ਵਿਰੋਧ ਸਟਾਪ।
ਅੱਛਾ, ਇੱਕ ਮਿੰਟ, ਜਿੱਦਣ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਰਜਿਸਟਰ ਹੋ ਜੇ, ਓਨਾ ਚਿਰ ਸਾਡਾ ਸਮਝੌਤਾ ਨਹੀਂ ਹੈ। ਹੁਣ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇੱਧਰ ਆਪਣੇ
ਚੰਡੀਗੜ੍ਹ।
ਆਪਣੇ ਭਾਈ ਸਾਹਿਬ ਧਿਆਨ ਰੱਖੋ, ਮੈਂ ਰਹਿਣ ਵਾਲਾ ਚੰਡੀਗੜ੍ਹ, ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ ਤੇ, ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਕਿ ਹੋਰ ਕਿਤੇ ਹੋਣੀ ਸੀ? ਇਹ ਲਾਗੂ ਮੋਹਾਲੀ ਥੋੜਾ ਹੋਣੀ ਸੀ। ਮੇਰਾ ਲੋਕਲ ਸਟੈਂਡ ਆਈ ਚੰਡੀਗੜ੍ਹ ਦਾ ਬਣ ਗਿਆ, ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੇ ਇਹਨਾਂ ਨੂੰ ਤਕਲੀਫ ਹੋ ਗਈ ਹੈ ਤੇ ਰੋਜ਼ ਰੇਡ ਮਾਰਦੇ ਲੋਕਾਂ। ਇਹ ਤੇ ਬਿਨਾਂ ਕਿਸੇ ਦੇ ਸਰਚ ਵਾਰੰਟ ਲਿਆ ਜਿਹਦਾ ਮਰਜ਼ੀ ਫਲੈਟ, ਇਹ ਉਹਨਾਂ ਦੇ ਫਲੈਟ ਫੋਲ ਲੈਂਦੇ ਨੇ, ਸਾਰਾ ਕੰਮ ਕਰ ਲਏ। ਤੇ ਪਹਿਲੀ ਵਾਰ ਇਹਨਾਂ ਤੇ ਹੋਣ ਲੱਗਿਆ, ਇਹਨਾਂ ਨੂੰ ਪਤਾ ਲੱਗਿਆ। ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤਾਂ ਟ੍ਰੇਲਰ ਸ਼ੁਰੂ ਹੀ ਹੋਇਆ ਕੰਮ। ਅਜੇ ਗਾਂਹ ਵੇਖੋ ਇਹਨਾਂ ਨਾਲ ਬਣਦਾ ਕੀ, ਅਜੇ ਬਾਰੀ ਕੋ ਬਦਲ ਤੇ ਲੈਣ ਦਿਓ। ਸੋ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਹੁਣ ਸ਼ੁਰੂ ਹੋ ਗਿਆ।
ਬਾਜਵਾ ਸਾਹਿਬ, ਇੱਕ ਸਵਾਲ,
ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਬਾਦਲ ਤੇ ਸੁਖਬੀਰ ਇਸ ਮੇਨ ਕੇਸ ਚੋਂ, ਬਹਿਬਲ ਕਲਾਂ ਤੇ ਬਰਗਾੜੀ ਚੋਂ ਇਹਨਾਂ ਨੇ ਬਾਹਰ ਰੱਖੇ ਨੇ। ਇਹ ਸਵਾਲ ਹੁਣ ਭਗਵੰਤ।
एक सवाल और है, एक इसी से इसी से रिलेटेड एक सवाल ये है कि आपने सीएम भगवंत मान और अरविंद केजरीवाल के खिलाफ शिकायत दी थी, लेकिन उनके खिलाफ पर्चा नहीं हुआ।
हम दो के खिलाफ सारी सबूत दे चुके हैं, इनके खिलाफ सबूत इसके खिलाफ भी दे दिया भगवंत के, वो वेरीफाई कर। और अरविंद के खिलाफ भी जो है केजरीवाल के, वो भी, क्योंकि इन्होंने अपना आपका खुद का हैंडल इस्तेमाल किया ट्विटर पर और Facebook, and is the national convener.
Bajwa Bajwa Sahib, M E M E ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਤੁਹਾਡਾ ਉਹ ਤੇ ਰਿਐਕਸ਼ਨ ਕੀ? ਹਿੰਦੀ ਸਰ।
ਕਿਹੜੀ ਜੀ?
M E A said that C M has made
M E A M E A को तो मैं इतनी बात ही कहूंगा, बातें कम करो, कुछ कार्रवाई कर कर दिखाओ। वो कार्रवाई करो ना, बातें करने से इस, इसकी सेहत को क्या फर्क पड़ता है? इसकी सेहत को कोई फर्क नहीं, कार्रवाई करो जैसे हमने की।
ਨਹੀਂ, ਸੀਐਮ ਦੀ ਸਟੇਟ ਸੀਐਮ ਦੀ ਸੀਐਮ ਦੀ ਸਟੇਟਮੈਂਟ ਨੂੰ ਤੁਸੀਂ ਕੀ ਮੰਨ
ਅੱਜ ਗਏ ਦੀ ਸਟੇਟਮੈਂਟ ਦਾ ਕੀ ਕਹੀਏ? ਦੋ ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ, ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸਟੇਟ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸੋ ਇਹਦੀ ਕੋਈ ਸਟੇਟਮੈਂਟ ਦੋ ਵਜੇ ਤੋਂ ਬਾਹਰ ਵਾਲੀ ਜਿਹੜੀ ਦੋ ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸਲੀ ਨਹੀਂ ਲੈਂਦਾ, but M E A should act against.
C M Sahib the statement ਨੂੰ ਤੁਸੀਂ ਅਪੋਜ਼ ਕਰਦੇ ਹੋ?
बाजवा साहब, ये वैभव बरगाड़ी की बात की आपने, सुखबीर बादल और प्रकाश मान, लेकिन यदि देखा जाए तो जो सरकार आपकी आई थी दो हज़ार सत्रह में, आपकी जब सुनती तो उन्होंने कहा था कि वो इसमें कार्रवाई कराएंगे। सबसे पहला यही सर पे गुरु साहब को रखा था।
वो छोड़ो अम, ओ भाई अमरिंदर सिंह, एक मिनट, अमरिंदर सिंह कौन सी जमात में है?
आपने काम वो पाँच साल में किया नहीं।
बीजेपी में है ना, उसको सवाल आओ।